ਹਾਂਜੀ ਬਾਈ, ਅੱਜ ਅਸੀਂ ਬੱਚਿਆਂ ਦਾ ਗੁਰਬਾਣੀ ਸੰਬੰਧਿਤ ਜੋ ਪੇਪਰ ਹੰਡਿਆਇਆ ਵਿਖੇ ਲਿਆ ਜਾ ਰਿਹਾ ਹੈਗਾ, ਬੱਚਿਆਂ ਨੂੰ ਲੈ ਕੇ ਜਾ ਰਹੇ ਹੈਗੇ। ਬੱਚਿਆਂ ਦਾ ਗੁਰਬਾਣੀ ਨਾਲ ਜੁੜਨ ਦਾ ਬਹੁਤ ਵਧੀਆ, ਮਤਲਬ ਬਹੁਤ ਵਧੀਆ ਉਪਰਾਲਾ ਹੈਗਾ। ਧੰਨਵਾਦ ਕਰਦੇ ਹਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਜਿਨ੍ਹਾਂ ਨੇ ਬੱਚਿਆਂ ਦੇ ਲਈ ਇੰਨਾ ਵਧੀਆ ਉਪਰਾਲਾ ਕੀਤਾ। ਤੇ ਅੱਗੇ ਤੁਹਾਨੂੰ ਦਿਖਾਉਂਦੇ ਹਾਂ ਬੱਚਿਆਂ ਦਾ ਪੇਪਰ ਤੇ ਅੱਗੇ ਜੋ ਸ਼੍ਰੋਮਣੀ ਕਮੇਟੀ ਦੇ ਪ੍ਰਬੰਧ ਨੇ। ਆਓ ਚੱਲਦੇ ਹਾਂ, ਤੁਹਾਨੂੰ ਲੈ ਕੇ ਚੱਲਦੇ ਹਾਂ।
ਹਰ ਨਾਨਕ ਇੱਕ ਨਾ ਕਾਹੂ ਹਰ ਨਾਨਕ
ਕਰਤਾ ਸ਼ੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦੋ ਭੁਜੰਗੀ ਨੇ, ਤਿਆਰ ਬਰ ਤਿਆਰ। ਇਹ ਆਪ ਸਾਰੀਆਂ ਸੰਗਤਾਂ ਨੂੰ 31 ਰਾਗ ਸੁਣਾਉਣਗੇ। ਸੁਣਾਓ ਪੁੱਤ।
ਸ੍ਰੀ ਰਾਗ ਮਾਰ ਗਉੜੀ, ਆਸਾ, ਗੋਜਰੀ, ਤੇਗਧਾਰੀ, ਬਿਹਾਗੜਾ, ਵਡਹੰਸ, ਸੋਰਠ, ਧਨਾਸਰੀ, ਜੈਤਸਰੀ, ਟੋਡੀ, ਬਰਾੜੀ, ਨੰਗ, ਸੂਹੀ, ਬਿਲਾਵਲ, ਗੌਂਡ, ਰਾਮਕਲੀ, ਰਡਾਂ, ਮਾਲੀ ਗੌੜਾ, ਮਾਰੂ, ਮੁਖਾਰੀ, ਕੇਦਾਰਾ, ਭੈਰੋ, ਬਸੰਤ, ਸਾਰੰਗ, ਕਲਿਆਣ, ਪ੍ਰਭਾਤੀ, ਜੈਵੰਤੀ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ।